ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਸਾਰਾ ਕੁਝ ਆਪਣਾ ਇੱਥੇ ਵੇਖ ਚਾਖ ਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜਾ ਵਧੀਆ, ਕਿਰਪਾ ਸਤਿਗੁਰ ਦੀ। ਤੁਹਾਡੇ ਦਰਸ਼ਨ ਬੜੇ ਦੂਰ ਹੋ ਗਏ ਵੱਡੇ ਭਾਜੀ।
ਤੁਹਾਨੂੰ ਪਤਾ ਫਿਰ ਥੋੜਾ ਜਿਹਾ ਨਾ ਅਸੀਂ ਬਿਜ਼ੀ ਚੱਲਣ ਦੇ ਸੀ ਕਾਫੀ ਦਿਨ, ਕੰਮ ਕਾਫੀ ਘੱਟ ਹੀ ਵੀਡੀਓ ਪੈਂਦੀਆਂ ਰਹੀਆਂ ਸਾਡੀਆਂ ਹੁਣ।
ਹਾਂਜੀ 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 ਭਾਜੀ, ਹਾਂਜੀ ਹਾਂਜੀ, ਇੱਕ ਨਾ ਲੜਾਈ ਲੜੂਈ ਨੇ ਥੋੜਾ ਜਿਹਾ ਦੋ ਚਾਰ ਦਿਨ ਦੁਨੀਆ ਨੂੰ ਡਰਾ ਛੱਡੇ ਭੈਣ ਭਰਾਵਾਂ ਨੂੰ।
ਸਹੀ ਗੱਲ ਭਾਜੀ, ਸਹੀ ਗੱਲ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਤੇ ਉਹ ਥੋੜਾ ਕੰਮ ਜਿਹਾ ਸਾਨੂੰ ਵੀ ਹੁਣ ਹੋ ਗਏ ਉਧਰ ਫ੍ਰੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਬੜੀ ਕਿਰਪਾ ਭਾਜੀ, ਬਹੁਤ ਕਿਰਪਾ ਸਤਿਗੁਰ ਦੀ, ਤੁਹਾਡੇ ਸੰਯੋਗ ਨਾਲ, ਭਿੰਡਰ ਭਾਜੀ ਉਹਨਾਂ ਨਾਲ ਸੰਯੋਗ ਨਾਲ ਬਹੁਤ ਕਿਰਪਾ ਭੈਣ ਭਰਾਵਾਂ ਦੀ, ਬਹੁਤ
ਕਿਰਪਾ ਗੁਰੂ ਮਹਾਰਾਜ ਦੀ ਭਾਜੀ।
ਠੀਕ ਹੈ,
ਪਿਆਰ ਮਿਲਦਾ ਆਪਾਂ ਨੂੰ।
ਵਪਾਰੀ ਵੀਰ ਭਰਾ ਲਈ ਜਾਂਦੇ, ਚੱਲੀ ਜਾਂਦਾ
ਵਿਕ ਜਾਂਦਾ ਮਾਲ ਫਿਰ ਭਿੰਡਰ ਭਾਜੀ ਉਹਨਾਂ ਦਾ,
ਬਹੁਤ ਧੰਨ ਧੰਨ ਹੋਈ ਜਾਂਦੀ ਹੈ ਤੇ
ਭਾਜੀ, ਧੰਨ ਧੰਨ ਹੋ ਜਾਂਦੀ ਜੀ।
ਸੋਨੀ ਭਾਜੀ ਤੇ ਦਰਬਾਰਾ ਭਾਜੀ ਫਿਰ।
ਹਾਂਜੀ ਹਾਂਜੀ, ਰੋਜ਼ ਹੀ ਰੋਜ਼ ਹੀ ਡੇਲੀ ਵੀਡੀਓ ਪੈਂਦੀ ਰਹੀ ਭਾਜੀ।
ਅੱਤ ਕਰਾਈ ਜਾਂਦੇ ਆ ਤੇ ਗੱਲ ਹੀ ਕੋਈ ਨਹੀਂ ਇਹਦੇ, ਭਾਵੇਂ ਸ਼ਾਮਾਂ ਨੂੰ ਪਵਾ ਲਈਏ ਫੋਨ ਕਰਕੇ, ਗੱਲ ਹੀ ਕੋਈ ਨਹੀਂ।
ਅੱਛਾ, ਨਾ ਲਾਗੇ ਆ ਤੁਹਾਡੇ
ਹਾਂਜੀ, ਲਾਗੇ ਆ ਨਾ ਆਪਣਾ, ਤੁਹਾਨੂੰ ਥੋੜਾ ਜਿਹਾ ਦੂਰ ਤੁਹਾਡਾ, ਪਰ ਆਰਡਰ ਚਾਹੀਦੇ ਆ ਨਾ ਪਹਿਲਾਂ, ਤੁਸੀਂ
ਹਾਂ, ਨਹੀਂ ਨਹੀਂ, ਬਸ ਭਾਈ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ, ਤੁਹਾਡਾ ਆਰਡਰ ਚਾਹੀਦਾ ਪਰ।
ਨਹੀਂ,
ਸਾਈਨ ਕਰੋਗੇ ਤੇ ਫੇਰ ਹੀ ਆਉਣਾ ਉਹਨਾਂ ਨੇ।
ਹਾਂਜੀ ਹਾਂਜੀ।
ਉਹ ਤੇ ਸਾਰੇ ਚਲੋ ਵੀਰਾਂ ਭਰਾਵਾਂ ਦੇ ਨਾਲ ਹੀ ਆ ਹਨਾ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਚਲੋ ਆਪਣਾ ਉਹਨਾਂ ਨਾਲ ਵੀ ਪ੍ਰੇਮ ਪਿਆਰ ਬੜਾ ਵਾ।
ਹਾਂਜੀ,
ਹਾਂਜੀ ਹਾਂਜੀ।
ਪਿਆਰ ਦੀ ਗੱਲ ਆ ਭਾਜੀ, ਜਿੱਥੇ ਪਿਆਰ ਹੋਵੇ ਨਾ ਉੱਥੇ ਆਇਆ ਜਾਇਆ ਜਾਂਦਾ ਵਾ।
ਹਾਂਜੀ, ਚਲੋ ਵੀ ਇਹ ਆ ਵੀ ਚਲੋ ਵੀ ਆਪਣੀ ਮੋੜਦੇ ਨਹੀਂ ਆ ਤੇ
ਹਾਂਜੀ ਹਾਂਜੀ
ਸਹੀ ਗੱਲ ਵੱਡੇ ਭਾਈ, ਸਹੀ ਗੱਲ।
ਅਸੀਂ ਵੀ ਨਹੀਂ ਉਹਨਾਂ ਦੀ ਮੋੜੀ ਦੀ। ਚਲੋ
ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਜੀ, ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਹੈ, 4 ਬਿਆਸ 7, ਅੰਮ੍ਰਿਤਸਰ 35 ਪੈਂਦਾ, ਤਰਨਤਾਰਨ 35 ਪੈਂਦਾ ਜੀ, ਖਡੂਰ ਸਾਹਿਬ 20 ਪੈਂਦਾ, ਜਲੰਧਰ 50 ਪੈਂਦਾ ਜੇ।
ਹਾਂਜੀ,
ਲਾਗੇ ਦੋ ਚਾਰ ਪਿੰਡ ਪੈਂਦੇ, ਖਿਲਚੀਆਂ ਪੈਂਦਾ ਵਾ, ਧੂਲਕਾ ਪੈਂਦਾ ਵਾ, ਡੇਰੀ ਵਾਲਾ, ਤਰਸਿੱਕਾ, ਬਾਬਾ ਬਕਾਲਾ, ਐਦਾਂ ਸਾਰੇ ਲਾਗੇ ਲਾਗੇ ਪਿੰਡ ਪੈਂਦੇ ਆਪਾਂ ਨੂੰ।
ਅੱਛਾ ਜੀ, ਤੇ ਫੋਨ ਨੰਬਰ ਬੋਲ ਦਿਓ।
ਹਾਂਜੀ ਹਾਂਜੀ। ਫੋਨ ਨੰਬਰ 8427418615, ਇੱਥੇ WhatsApp ਦਾ 97994646893, ਦੋਵਾਂ ਤੇ ਫੋਨ ਨੰਬਰ ਚੱਲਦਾ ਭਾਜੀ।
ਠੀਕ ਹੈ ਜੀ, ਨੰਬਰ ਦੀ ਤਾਂ ਕਿਸੇ ਨੂੰ ਸਮਝ ਨਹੀਂ ਲੱਗਣੀ ਜਿਹੜੇ ਹਿਸਾਬ ਨਾਲ ਬੋਲ ਗਏ ਜੀ।
ਹਾਂਜੀ, ਦੋਰੇ ਬੋਲ ਦਿੰਦੇ ਵੱਡੇ ਭਾਜੀ, 8427418615, ਇੱਥੇ WhatsApp ਚੱਲਦਾ 893।
ਨਹੀਂ, ਦੋਹਰੇ ਦੱਸ ਦਿੰਦੇ ਭਾਜੀ। 9779446893। ਹਾਂਜੀ ਹਾਂਜੀ,
ਠੀਕ ਹੈ ਜੀ,
ਹਾਂਜੀ ਹਾਂਜੀ,
ਦੋਵਾਂ ਨੰਬਰਾਂ ਤੇ WhatsApp ਚੱਲਦਾ ਹੈ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਇੱਧਰੋਂ ਕਰ ਲਈਏ।
ਜਿੱਧਰੋਂ ਮਰਜ਼ੀ ਕਰ ਲਓ ਹਰਪ੍ਰੀਤ ਭਾਜੀ।
ਭਾਜੀ ਇਹ ਪਹਿਲਾ ਸੂਆ ਵੱਛੀ ਆ, ਅੱਜ ਮੂੰਹੋਂ ਜਵਾਨ ਹੋ ਗਈ ਆ, ਦੁੱਧ ਵੱਛੀ ਕੋਈ 11 ਕਿਲੋ 10 ਕਿਲੋ ਕਰਕੇ ਦਵਾਂਗੇ।
ਅੱਛਾ,
ਅੱਜ 10ਵਾਂ 11ਵਾਂ ਦਿਨ ਸੂਈ ਭਾਜੀ, ਆ ਬੱਚਾ ਜੀ ਮਗਰ।
ਇੱਧਰ ਦੇਖੋ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ,
ਥਣ ਓਕੇ ਜੇ?
ਨਾ ਨਾ ਭਾਜੀ, ਕੋਈ ਭੂਰ ਛੱਟਾ ਹੋਵੇ, ਥਣ ਘੱਟ ਹੋਵੇ, ਆਪਾਂ ਜ਼ਿੰਮੇਵਾਰ ਵੱਡੇ ਭਾਜੀ।
ਚਾਰੇ ਓਕੇ ਭਾਜੀ,
ਆ ਵੇਖੋ, ਆ ਨਾ ਭਾਜੀ, ਮਾਲ ਲਿਸ਼ਕਿਆ ਨਹੀਂ ਆ, ਲੈਟ ਚਲੇ ਗਈ ਸੀ, ਹੁਣੇ ਆਈ ਹੈ ਜਦੋਂ ਉਧਰੋਂ ਤੁਸੀਂ ਆ ਗਏ ਜੀ।
ਲੈਣ ਹੁਣੇ ਆਈ।
ਠੀਕ ਹੈ,
ਹਾਂਜੀ,
ਹਾਂਜੀ ਹਾਂਜੀ, ਦੇਖੋ ਭਾਜੀ, ਵੈੜ ਦੀ ਸਫਾਈਆਂ ਸਫੂਈਆਂ ਹੋਣੀਆਂ ਚੰਗੇ, ਠੰਡੀ ਬੜੀ ਆ ਜੀ। ਇੱਧਰ ਦੇਖੋ, ਆ ਲਓ ਭਾਈ, ਇੱਥੇ ਬਹਿ ਜਾਓ ਫੇਰ। ਆ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹੋ ਜਿਹੀ ਨੀ ਗੱਲ ਕੋਈ।
ਹੋਊਗਾ 11 ਕਿਲੋ ਤੇ 10 ਕਿਲੋ ਦੀ ਗਰੰਟੀ ਦੇਣੀ ਹਰਪ੍ਰੀਤ ਭਾਜੀ।
ਬਾਕੀ ਇਹ ਆ ਵੀ ਹੈ ਠੰਡੀ ਸੀਲ ਆ। 10 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂ, ਮਿਣ ਕੇ ਦਵਾਂਗੇ।
ਬਲਾਟਿਆ ਚੋਣੋਗੇ 10 11 ਕਿਲੋ ਚ ਪਾਵਾਂਗੇ ਜੀ, ਤੇ ਆਨਲਾਈਨ ਮੈਂ ਫਿਰ 10 ਕਿਲੋ ਦੀ ਗਾਰੰਟੀ ਤੇ ਦਵਾਂਗੇ। ਲੈ ਪਤਾ ਆ ਬੱਚਾ ਜਿਹੜਾ ਭਾਜੀ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਤੁਸੀਂ ਦੱਸ ਦਿਓ ਵੱਡੇ ਭਾਜੀ। ਦੇ ਦਈਏ 40,000 ਦੀ। ਸਫਾਈ ਸਫੂਈ ਬੜੀ ਆ, ਸਫਾਈ ਬਹੁਤ ਆ ਭਾਜੀ, ਵੱਛੀ ਥੋੜੀ ਸਾਂਭਣ ਵਾਲੀ ਆ, ਇਹੋ ਜੀ ਕੋਈ ਗੱਲ
ਵੇਖੋ ਭਾਜੀ, ਇੱਧਰ ਦੇਖੋ, ਸਫਾਈ ਵੇਖੋ ਬੱਚੀ ਦੀ ਵੇਖੋ। ਆ ਲਓ।
ਬਾਕੀ
ਨਹੀਂ ਵੱਡੇ ਭਾਜੀ।
ਹਾਂਜੀ, ਆ ਲਓ ਥਣ
ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਹਾਂਜੀ ਹਾਂਜੀ।
ਵੇਖੋ, ਲਓ ਪਿਓਰ ਭਾਈ ਮੁੱਠੀ ਚਵਾਈ ਵਾਲਾ।
ਐ ਚਵਾ ਪਸਮਾ ਇੱਕ ਨੰਬਰ ਹੋਊਗਾ ਵੱਡੇ ਭਾਜੀ।
ਇੱਧਰ ਦੇਖੋ, ਆ ਲਓ, ਆ ਮਗਰਾਂ ਦੇ ਬੈਠੇ ਰਹੋ, ਗੱਲ ਹੀ
ਪਿੱਛੇ ਦੀ ਬਹਿ ਜੀ, ਆ ਲਓ,
ਠੀਕ ਹੈ ਜੀ।
ਕੋਈ ਨਹੀਂ। ਆ ਲਓ,
ਅੱਗੇ ਦੀ ਬਹਿ ਜਾ ਭਾਵੇਂ, ਆ ਲਓ।
ਠੀਕ ਹੈ ਜੀ।
ਐ ਨੂੰ ਨੱਸ ਨਹੀਂ ਮਾਰੂ, ਕਰਮ ਵਾਲੀ ਇਹ ਗੱਲ ਹੋ ਗਈ।
ਤੇ ਕਿੰਨੇ ਦੀ ਦੇਣੀ ਫਿਰ ਜੱਸ ਨੂੰ?
ਦੇ ਦਈਏ 40 ਦੀ, ਮੈਂ ਰਹਿਣਾ ਵੱਡੇ ਭਾਜੀ।
ਯੈਸ ਨੂੰ 37 ਦੀ ਦੇ ਦਈਏ ਭਾਜੀ,
ਨਹੀਂ, 40 ਦੀ ਨਹੀਂ ਜਾਣੀ, 35 ਦੀ ਦੇ ਦਈਏ।
ਹਾਂਜੀ,
33 ਦੀ ਦੇ ਦਈਏ, 33,000 ਦੀ।
ਅੱਛਾ, 33,000 ਦੀ।
33,000 ਤੁਹਾਡੇ ਵੱਲੋਂ ਛੱਡ ਦੇਣਾ, 32,000 ਦੀ ਵੱਛੀ ਦੇਣੀ, ਜੋ ਛੋੜ ਕਰਾਂਗੇ ਭੈਣ ਭਰਾ ਫੋਨ।
ਅੱਛਾ।
ਯੈਸ ਨੂੰ ਭਾਈ ਦੇਣੀ 30,000 ਦੀ ਵਛੀ ਦਵਾਂਗੇ, 30,000 ਦੀ ਵਛੀ ਪਹਿਲਾਂ ਦੇ ਦਾਂਗੇ, 10 11 ਕਿਲੋ ਦੁੱਧ ਤਿਆਰ ਹੈ ਵਛੀ।
ਅੱਛਾ, 30,000 ਦੀ।
ਛੋੜ ਹੀ ਕਰਨੀ ਵੱਡੇ ਭਾਜੀ।
ਠੀਕ ਹੈ। ਇਹਦਾ ਬੱਚਾ ਆ ਜੇ,
ਆਹ ਬੱਚਾ ਜੀ,
ਆ ਬੱਚਾ ਹੈ ਭਾਈ, 10 11ਵਾਂ ਦਿਨ ਦਾ ਸੂਈ ਦਾ ਜੀ।
ਆ ਬੱਚਾ, ਇਹਦਾ ਬੱਚਾ ਹੈਗਾ, ਬਾਕੀਆਂ ਦੇ ਬੱਚੇ ਨਹੀਂ ਹੈਗੇ।
ਹਾਂਜੀ, ਇੱਕ ਦਾ ਬੱਚਾ ਉੱਚਾ ਜੇ, ਬਸ ਦੋਵਾਂ ਦੇ ਬੱਚੇ ਨਹੀਂ ਜੀ।
ਇੱਕ ਉੱਚਾ ਬੱਚਾ। ਠੀਕ ਹੈ।
ਹਾਂਜੀ, ਦੁੱਧ ਭਾਈ
ਆਹ ਵੀਰ ਜੀ ਵੱਛੀ ਦੇ ਤੋਕੜ, ਦੁੱਧ
ਅੱਛਾ।
5 ਕਿਲੋ ਵੇਖੋ,
ਦੇ ਵੱਡੇ 6 ਕਿਲੋ, ਇਹ ਆਈ ਜੇ ਹੀਟ ਚ, ਬਹੁਤ ਜ਼ਿਆਦੀ ਸਵੇਰ ਦੀ ਪਾਣੀ ਮਾਰਨ ਡਈ ਆ।
ਅੱਛਾ।
ਡਾਕਟਰ ਨੂੰ ਫੋਨ ਕੀਤਾ, ਆਇਆ ਨਹੀਂ।
ਹੁਣ ਠੰਡਾ ਕਰੋ,
ਅੱਛਾ।
ਹੁਣ 4 ਕਿਲੋ ਮਿਣ ਕੇ ਦਵਾਂਗੇ, ਕਿਉਂ ਹੀਟ ਚ ਆਇਆ ਡੰਗਰ, ਤੁਹਾਨੂੰ ਪਤਾ ਸੁਕਾਉਂਦਾ ਵਾ।
4 ਕਿਲੋ ਹੋਊਗਾ ਇੱਕ ਵਛੀ ਵੇਖੋ, ਖਾਣਾ ਖਾ ਲਓ ਵਛੀ ਨੂੰ।
ਤੋਰੋ ਫਿਰ ਅੱਗੇ।
ਹਾਂਜੀ,
ਨਾਲੇ ਹੁਣ ਵੈਸੇ ਵੀ ਇਹਨਾਂ ਦਿਨਾਂ 'ਚ ਪਸ਼ੂ ਵੈਸੇ ਦੁੱਧ ਜਿਹੜਾ
ਇਹ
ਆ ਵੇਖੋ,
ਸੁਕਾ ਜਾਂਦੇ ਆ।
ਭਾਈ ਇਦਾਂ ਦੁੱਧ ਫੇਰ ਵਛੀ 7-8 ਕਿਲੋ ਕਰ ਜੂਗੀ ਇਹ।
ਠੀਕ ਹੈ ਜੀ।
ਤੇ ਇਹ ਆ ਵੀ ਦਵਾਈ ਦੂਈ ਲਾਉਣ ਵਾਲੀ, ਚਿੱਟਣ ਵਾਲੀ ਭਾਜੀ, ਭੁੱਖੇ ਘਰੋਂ ਛਡਾਈ ਆ, ਸੇਵਾ ਨਹੀਂ ਹੈਗੀ ਉਹਨੂੰ।
ਅੱਛਾ,
ਠੀਕ, ਸੂਆ
ਵੇਖੋ
ਹਾਂਜੀ, ਪਹਿਲਾ
ਪਹਿਲਾਂ ਹੀ।
ਪਹਿਲਾ ਪਹਿਲਾ ਇਹਦਾ ਵੀ ਵੇਖੋ,
ਪਹਿਲਾ ਵੀਰ ਜੀ ਵੱਛੀ। ਇਧਰ ਨਵਾ ਲੈਣਾ ਹੈ ਭਾਜੀ, ਮਾਲ ਬੱਤੀ ਖਰਾਬ ਕਰ ਗਈ ਸਾਨੂੰ।
ਜਰਸੀ ਆ ਜੀ ਭਾਈ ਕ੍ਰੋਸ। ਇਹਦੇ ਭਾਈ ਵਿੱਚ ਪਾਉਣੀਆਂ ਪੂਰੀਆਂ ਇਹਦੇ। ਠੰਡੀ ਠੰਡੀ ਇਹ ਵੀ ਬੜੀ ਭਾਜੀ, ਰੱਸੀ ਨਹੀਂ ਪਾਉਣੀ ਇਹਨੂੰ ਵੀ। ਬਸ ਪੁੱਤ, ਆ ਲੈ ਥਣ ਖਾ ਲਓ, ਗੁਲਾਬੀ ਰੰਗ ਥਣ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਚਵਾਈ ਚੌਂ ਥਣ ਦੀ ਇੱਕ ਨੰਬਰ ਹੋ ਗਈ ਵਛੀ ਦੀ।
ਚਲੋ ਲੈ ਜਾਓ ਫਿਰ।
ਇਹ ਡੰਗਰਾਂ ਸਮਾਨ ਨੂੰ ਲਿਆਉਣ ਵਾਲਾ ਵਾ, ਲਿਸ਼ਕੀਆਂ ਘੱਟ ਆ।
ਅੱਜ ਲੈ ਆਇਓ ਜੀ।
ਲੈ ਪੁੱਤ ਓਏ,
ਤੇ ਇਹਦਾ ਫਿਰ ਮੁੱਲ ਕਰ ਦਿਓ ਜੀ ਅੱਜ।
ਤੁਸੀਂ ਦੱਸ ਦਿਓ ਵੱਡੇ ਭਾਜੀ।
ਮੁੱਲ ਤੇ ਭਾਈ 18,000 ਕਰਦੇ ਆ,
ਅੱਛਾ,
ਦੱਸ ਦਿਓ ਕਿੰਨੇ ਦੇ ਦੀ?
ਕਰਦਾ ਨੂੰ ਮੰਨਦਾ
15 ਦੇ ਦਈਏ।
ਹਾਂਜੀ,
15 ਦੀ, 12 ਦੀ।
13 13 ਦੇ ਦਈਏ। ਯਾਰ
11 ਦੀ ਦੇਣੀ ਆ।
ਅੱਛਾ।
ਯਾਸ ਨੂੰ 10,000 ਦੇ ਵਿੱਚ ਦਵਾਂਗੇ ਭਾਜੀ ਇਹ।
ਅੱਛਾ।
ਤੇਰਾ ਭਲਾ ਹਜੇ ਇਹਨੇ ਦੀ ਭਾਜੀ ਆ, ਖੁੱਲੀਆਂ ਛੋਟਾਂ ਭਾਜੀ ਕਰਤੀਆਂ,
ਯਾਸ ਨੂੰ ਭਾਜੀ ਮਹੀਨੇ ਬਾਅਦ ਆ, ਖੁੱਲੀਆਂ ਛੋਟਾ ਭਾਜੀ,
ਠੀਕ ਆ।
ਛੁੱਟੀਆਂ ਖੁੱਲੀਆਂ ਕੀਤੀਆਂ ਜੇ ਭਾਜੀ ਆਪਾਂ।
10,000 ਦੀ ਵਛੀ ਦੇ ਦਿਆਂਗੇ। ਵੇਖੋ
ਅੱਛਾ।
ਇਹ ਚੋਂ 200 ਛੋੜ ਹੀ ਭਾਜੀ ਹੁਣ ਕਰਨੀ, ਕੋਈ ਭੈਣ ਭਰਾ ਕਸਾਈ ਨਾ ਮੇਰਾ ਵੀਰ ਕਰੇ।
ਵੇਖੋ ਵੇਖੋ,
ਠੀਕ ਹੈ।
ਇਹ ਚੋਂ ਕੋਈ 11 ਹਜ਼ਾਰ ਖੜ ਲੈਣਾ, ਇੰਨੇ ਦੀ ਵੀਰ ਅੰਸਰ ਵੱਛੀ ਨਹੀਂ ਵੱਡੇ ਭਾਜੀ ਕੋਈ ਦਿੰਦਾ।
10,000 ਦੀ ਵਛੀ ਦੇ ਦਿਆਂਗੇ।
ਆਪਾਂ 4 ਕਿਲੋ ਵਾਲੀ ਦੇਣ ਦੇ, ਕੋਈ ਭੂਰ ਛੱਟਾ ਕੋਈ ਥਣ ਘੱਟ ਹੋਵੇ ਆਪਾਂ ਜ਼ਿੰਮੇਵਾਰ ਵਾਂ।
ਹਾਂਜੀ
ਦੁੱਧ ਵੱਛੀ 6 ਕਿਲੋ ਹੀ ਕਰ ਜੂ, ਕੋਈ 4 ਕਿਲੋ ਦੀ ਗਰੰਟੀ ਤੇ ਦੇਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਭਾਜੀ, ਆਹ ਵੈੜ ਲਈ ਸੀ ਅਸੀਂ ਗੱਬਣ, ਇਹਨੇ ਪਏ ਭਾਈ ਮਹੀਨਾ, ਇਹ 10 ਤਰੀਕ ਨੂੰ ਦਿਨ ਪੂਰੇ ਸੀ ਇਹਦੇ।
ਤੇ ਆ ਜਿਹੜੀ ਜੇ। ਅੱਛਾ। ਅੱਛਾ।
ਇਹਨੇ ਭਾਈ 10 ਤਰੀਕ ਨੂੰ ਆੜੀ ਲੰਘ ਕੇ ਗਈ ਨਾ, ਇਹਦੇ ਬੱਚਾ ਕੱਢਤਾ ਵਾ।
ਹਾਂਜੀ।
ਹੁਣ ਖੱਟੀ ਬੋਲੀ 5-6 ਕਿਲੋ ਹੋਊਗੀ ਇੱਕੋ ਜੀ।
ਅੱਛਾ,
6 ਕਿਲੋ ਹੋਊਗੀ, 5 ਹੋਊਗੀ ਪੱਕੀ ਜਿਹੜੀ ਵੀਰ।
ਮਤਲਬ ਪਹਿਲਾਂ ਕੱਚੀ ਸੂਪੀ ਆ।
ਆਹ ਕੱਚੀ ਸੂਪੀ ਭਾਜੀ ਇਹ।
ਹਾਂ, ਕੱਚੀ ਸੁੱਕੀ ਵੀਰ ਜੀ 20-25 ਦਿਨ ਜਿਹੜੀ ਗੱਲ ਵਾ। ਤੁਹਾਨੂੰ ਪਤਾ
ਠੀਕ ਆ।
ਹਾਂਜੀ ਹਾਂਜੀ,
ਵੀ ਭਾਜੀ ਵਪਾਰ ਲੈਣ ਵਾ, ਇਹ ਚ ਸਾਨੂੰ ਹੁਣ ਲੇਸ ਲੱਗਣੀ ਆ।
ਆ ਥਣ ਦੇਖੋ।
ਉਦੋਂ ਅਸੀਂ ਭਾਈ 45 ਦੀ ਲਈ ਸੀ। ਵੇਖੋ ਪਸਮਾ ਪਸਮੋਏ ਲਾਉਣ ਡੈ ਪਈ ਉਹਨੂੰ ਭਾਜੀ। ਹਾਂ, ਦੋ ਦਿਨ ਖੱਟਾ 5 ਕਿਲੋ ਹੋਊਗੀ ਖੱਟੀ ਬੌਲੀ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ,
ਬਾਕੀ ਗਾਂ ਕਿਸੇ ਵੀਰ ਦੀ ਕਿਸਮਤ ਵਾਜੇ ਦੁੱਧੋਂ।
ਇਹ ਵੀਰ ਜੀ ਵਧਣੀ ਆ ਭਈਆ 2000 ਖਾਣਾ ਰੁਪਈ ਭਾਜੀ,
ਵਧੂਗੀ ਵਧੂਗੀ ਭਾਜੀ ਇਹ।
ਇਹ ਆਪੇ ਸਾਂਭਣੀ ਪੈਣੀ ਆ।
ਸਾਂਭਣੀ
ਹਾਂਜੀ ਹਾਂਜੀ
ਬੱਚਾ ਇਹਨੇ ਜਿਹੜਾ ਵਾ ਕੱਚੀ ਸੂਪੀ ਆ, ਮਹੀਨਾ
ਪੈਣੀ ਆ ਵੱਡੇ ਭਾਜੀ।
ਹਾਂਜੀ, ਕੱਚੀ ਸੂਪੀ ਭਾਈ, 10 ਤਰੀਕ ਨੂੰ ਦਿਨ ਪੂਰੇ ਹੀ ਵਛੀ ਦੇ।
ਮਹੀਨਾ ਪਹਿਲਾਂ ਸੂ। ਅੱਛਾ।
ਹਾਂਜੀ, ਆਏ 10 ਆਉਣੇ ਨਾ ਹੁਣ, ਇਹਦੇ ਦਿਨ ਪੂਰੇ ਹੀ ਵਛੀ ਦੇ।
ਹਾਂਜੀ ਹਾਂਜੀ।
20 ਦਿਨ ਮਹੀਨਾ ਪਹਿਲਾਂ ਸੂਪੀ ਵਛੀ।
ਗਰਮੀ ਦਾ ਮੌਸਮ ਹੈ, ਕਈ ਵਾਰੀ ਸਫ਼ਰ ਨਾਲ ਪਸ਼ੂ ਆਉਣ ਜਾਣ ਨਾਲ ਪਹਿਲਾਂ ਸੂ ਪੈਂਦੇ ਆ।
ਗਰਮੀ ਦਾ ਭਾਜੀ ਮੌਸਮ ਹੈ, ਤੁਹਾਨੂੰ ਪਤਾ ਵਪਾਰ ਲੈਣ ਵਾ, ਘਾਟੇ ਵਾਧੇ ਜ਼ਿੰਦਗੀ 'ਚ ਚੱਲਦੇ ਆਏ ਆ।
ਹਾਂਜੀ ਹਾਂਜੀ, ਆਇਆ ਪੁੱਤ।
ਤੇ ਇਹਦਾ ਮੁੱਲ ਫਿਰ?
ਯਾਰ ਮੱਛੀ ਭਾਜੀ ਉਹਦੀ ਸੂਣ ਵਾਲੀ ਫਿਰ ਤੇ ਮੱਛੀ 45,000 ਦੀ।
ਇਹਦਾ 45 ਦੀ ਵੀ ਨਹੀਂ ਭਾਜੀ ਤਿਆਰ ਹੁੰਦੀ। ਹੁਣ ਤੇ
ਹਾਂਜੀ
ਹਾਂ,
ਤੁਹਾਨੂੰ ਪਤਾ ਭਾਜੀ ਨਫਾ ਨੁਕਸਾਨ ਇਦਾਂ ਚੱਲਦਾ ਵਪਾਰ ਲੈਣ ਵਾ।
ਹੁਣ 25 ਦੀ ਦੇ ਦਈਏ ਭਾਜੀ,
ਹਾਂਜੀ,
ਪੰਜੀ ਦੀ ਦੇ ਦਈਏ,
25,000 ਦੀ ਦੇ ਦਈਏ ਹੁਣ।
ਕਰ ਦਈਏ ਮਾਨਤਾ ਨਾ ਹੋਰ।
2000 ਛੱਡ
ਦੋ ਨਾ ਛੱਡੀਏ, ਪੰਜ ਹੀ ਛੱਡੀਏ ਪੂਰਾ,
ਹਾਂਜੀ,
ਪੰਜ ਛਡਾ ਦੇਣਾ ਜੀ,
ਪੰਜ ਹੀ ਛੱਡੀਏ।
ਜੈਸ ਨੂੰ 18,000 ਦੀ ਅਸੀਂ ਦਵਾਂਗੇ ਭਾਜੀ।
ਅੱਛਾ, 18 ਹੀ ਆ।
18,000 ਦੀ ਦੇ ਦਈਏ। ਪੂਰੀ ਭੈਣ ਭਰਾ ਨੂੰ ਸੰਭਾਲੀ ਛੱਡ ਕੇ ਹੁਣ ਕੋਈ ਵੀਰ ਕਸਾਈ ਨਾ ਕਰੇ, ਖੁੱਲਾ ਮਾਨਤਾਨ ਕਰ ਦਿੱਤਾ ਆਪਾਂ ਵੱਡੇ ਭਾਈ।
ਹਾਂਜੀ, ਸੰਭਾਲ ਛਾੜ ਕੇ ਦਵਾਂਗੇ ਭਾਜੀ।
ਇਹ ਆ ਵੀ ਦੁੱਧ 12-13 ਕਿਲੋ ਪਾਊਗੀ, ਕੋਈ ਵੀ ਟਾਈਮ ਵੇਖ ਲੈ, ਜਿੱਦਣ ਦਿਨ ਪੂਰੇ ਹੋ ਗਏ 12-13 ਕਿਲੋ ਦੁੱਧ ਪਾਊਗੀ।
ਅੱਛਾ, ਪਰ ਜੋ ਮੌਕੇ ਤੇ ਹੁਣ ਉਹ ਤੁਸੀਂ ਦੱਸਿਆ।
ਮੌਕੇ ਦਾ ਆਪਾਂ ਉਹ ਭਾਜੀ ਦੱਸ ਕੇ ਨਹੀਂ ਲਾਮਾ ਨੇ ਵੀ ਭਾਈ ਨਾ ਤੁਹਾਨੂੰ ਕੋਈ ਫੋਨ ਕਰੇ ਨਾ ਸਾਨੂੰ ਕੋਈ ਭੈਣ ਭਰਾ ਕਰੇ,
ਉਹ ਭਾਜੀ ਹੁਣ ਆਪਾਂ ਕਹਿੰਦੇ 8-9 ਕਿਲੋ ਦੁੱਧ ਇਹਨੇ ਕਸੋਂ ਕੱਢਣਾ ਭਾਜੀ, ਹੁਣ ਜਾ ਕੇ ਹੁਣ ਜਿਹਨਾਂ ਖੱਟੀ ਬੋਲੀ ਨੂੰ ਦੱਸ ਕੇ ਦਵਾਂਗੇ ਆਪਾਂ।
ਆਪਾਂ ਗਲਤ ਕੰਮ ਨਹੀਂ ਭਾਜੀ ਕਰਦੇ।
ਠੀਕ ਹੈ ਜੀ।
ਹਾਂਜੀ,
ਹਾਂਜੀ ਹਾਂਜੀ,
ਤੇ ਆਹ ਗਾਂ ਕਿਹੜੀ ਜੇ ਇਹਨਾਂ ਚੋਂ?
ਇਹ ਵੀਰ ਜੀ ਮਾਵਾਂ ਧੀਆਂ ਜੀ, ਠੀਕ ਆ।
ਆ ਵੀ ਗਾਂ ਹੀ ਆ ਪੂਰੀ, ਇਹਨਾਂ ਝੱਬੂ ਝੱਬੂ ਪਾ ਕੇ ਪੂਰਾ ਤਿਆਰ ਕੀਤਾ ਇਹਨੂੰ।
ਆ ਭਾਈ ਚਵਾਂ,
ਇਹ ਭਾਜੀ ਹਜੇ ਨਹੀਂ ਲਿਸ਼ਕੀ, ਇਹ ਬੱਤੀ ਨੇ ਮਾਰਿਆ ਦੁੱਧ ਵਰਗੀ ਚਿੱਟੀ ਕੱਢਣੀ ਸੀ।
ਹਾਂ, ਚਵਾਂ ਮਹੀਨਿਆਂ ਦੀ ਬੱਚਾ ਜੇ। ਵੇਖੋ ਭਾਜੀ, ਵੇਖੋ ਚਾਰ
ਅੱਛਾ,
ਇਹ 4 ਮਹੀਨਿਆਂ ਦੀ ਜੇ,
ਥਣ, ਚਾਰ ਹੀ ਥਣ, ਇੱਕ ਦੋ, ਹਾਂਜੀ, ਤੇ ਚਾਰ ਥਣ ਮਸ਼ੀਨ ਦੇ।
4 ਮਹੀਨਿਆਂ ਦੀ ਵੱਛੀ।
ਇਸੇ ਗਾਂ ਦੀ ਜੇ 30 ਲੀਟਰ ਇਹਨੇ ਦੁੱਧ ਕੱਢਿਆ ਜੀ।
ਹਾਂਜੀ
ਅੱਛਾ
ਹਾਂਜੀ, ਅਸੀਂ ਲਈ ਭਾਜੀ ਹੁਣ ਉਹਦੇ ਤੋਕੜ ਹੋਈ, ਇਹਨੂੰ ਹੋ ਗਿਆ ਗਾਂ ਨੂੰ ਆ ਕੇ ਬੁਖਾਰ।
ਹਾਂਜੀ ਹਾਂਜੀ
ਜਿੱਦਾਂ ਇਹ ਲੈਂਦੀ ਦੁੱਧ 12 ਕਿਲੋ, ਜਿਹੜੀ ਗੱਲ ਝੂਠ ਨਹੀਂ ਮਾਰ ਕੇ ਦੇਣੀ ਹਰਪ੍ਰੀਤ ਭਾਜੀ।
ਅੱਛਾ ਅੱਛਾ
ਹੁਣ ਹੋਊਗਾ ਦੁੱਧ ਕੋਲ 6 ਕਿਲੋ 5 ਕਿਲੋ ਕਰਕੇ ਦੇਣੀ, ਇਹਨੂੰ ਹੋ ਗਿਆ ਸੀ ਬੁਖਾਰ।
ਅੱਛਾ,
ਸਿੱਧੀ ਜਿਹੜੀ ਗੱਲ ਜੀ,
ਹਾਂਜੀ ਹਾਂਜੀ,
ਤੋਰੋ ਫਿਰ ਇਹਨਾਂ ਨੂੰ।
ਤੁਹਾਨੂੰ ਪਤਾ ਗਰਮੀ ਗੁਰਮੀ ਦਾ ਮੌਸਮ ਆ, ਆਪਾਂ ਗਲਤ ਕੰਮ ਨਾ ਭਾਜੀ ਕਰਨਾ, ਨਾ ਮਹਾਰਾਜ ਕਰਾਵੇ।
ਤੋਰ ਦੇ
ਤੇ ਹੁਣ ਦੁੱਧ ਕਿੰਨਾ ਪੱਕਾ?
ਦੁੱਧ ਭਾਈ 6 ਕਿਲੋ 5 ਕਿਲੋ ਕਰਕੇ ਦਵਾਂ।
ਹੁਣ ਭਾਜੀ 6 ਕਿਲੋ ਕਾ 5 ਕਿਲੋ ਦੀ ਗਰੰਟੀ ਦਵਾਂਗੇ।
5 ਕਿਲੋ ਕਹਿੰਦੇ ਕੋਈ ਮੰਨ ਕੇ ਚੱਲ।
ਹਾਂਜੀ, ਵੇਖੋ ਭਾਜੀ, ਵੈੜ ਜਿਆਦਾ ਚੰਗੀ ਭਾਜੀ,
ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਬਹੁਤ ਚੰਗੀ ਭਾਜੀ।
ਬਹੁਤ ਵੀਰ ਜੀ 80,000 ਦੀ ਬੰਦਿਆਂ ਨੇ ਭਾਜੀ ਵੈੜ ਲਈ ਸੀ।
ਆਜੋ ਲੈ ਆਓ ਜੀ।
ਭਾਜੀ ਇੱਕ ਇਹਦੀ ਧੀ ਦਾ ਮੁੱਲ ਦਿੱਤਾ ਜ਼ਿਆਦਾ ਅਸੀਂ ਇਹਦੀ ਦਾ।
ਅੱਛਾ,
ਹਾਂਜੀ ਹਾਂਜੀ, ਬਰੀਡ ਉਹਦਾ ਕਰਕੇ ਲਈ ਵੱਛੀ ਇਹ ਵੀ, ਆਪ ਮਾਂ ਦੀ ਬਰੀਡ ਤੇ ਉਹਦੀ ਬਰੀਡ ਵੇਖੋ।
ਚਲੋ ਮਗਰ ਵੱਛੀ ਵੀ ਚੰਗੀ ਆ।
ਹਾਂਜੀ ਹਾਂਜੀ, ਚੰਗੇ ਸੀਮਨ ਦੀ ਭਾਜੀ ਉਹ ਵੀ।
ਚਲੋ ਸਾਹ ਵਾਲੀਆਂ ਚੀਜ਼ਾਂ ਵਾ, ਉੱਪਰ ਥੱਲੇ ਵਾਧੇ ਘਾਟੇ ਹੁਣ ਕਈ ਵਾਰੀ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ,
ਬਿਮਾਰ ਵੀ ਹੋਣਾ, ਤੰਦਰੁਸਤ ਵੀ ਹੋਣਾ।
ਇਹ ਭਾਜੀ ਮਹਾਰਾਜ ਦੇ ਹੱਥ ਵਾਸੇ ਵਪਾਰ ਲੈਣ ਜ਼ਿੰਦਗੀ 'ਚ ਨਫੇ ਵੀ ਲਈਦੇ, ਘਾਟੇ ਵੀ ਪੈਂਦੇ ਭਾਜੀ, ਪਰੀਆਂ ਨੇ ਇਹਨਾਂ ਨੇ ਤਾਰਨਾ ਵਾ।
ਤੇ ਆਹ ਵੱਛੀ ਆ ਮਗਰ, ਵੱਛੀ ਚੰਗੀ ਆ।
ਇਹ ਵੱਛੀ ਆ ਭਾਜੀ, ਆ ਵੇਖ ਲਓ ਬੱਚਾ
ਸਿੰਗਣੀ
ਚਿਹਰਾ ਕਰਿਓ ਕਰੀ ਇੱਧਰ।
ਸਿੰਘ,
ਇੱਧਰ ਇੱਕ ਸਿੰਗਣੀ ਜਿਹੀ ਨਿਕਲੇ ਭਾਜੀ ਇਹਦੇ, ਵੇਖੋ।
ਵੇਖੋ ਬੱਚਾ ਭਾਜੀ, ਸਾਰੀ ਮਾਰਕੀਟ
ਠੀਕ ਹੈ।
ਹਾਂਜੀ ਹਾਂਜੀ
ਨਹੀਂ ਵੇਖੋ।
ਸਿੰਗ ਕੋਈ ਦਗਾਲੇ ਕੋਈ
ਹਾਂਜੀ,
ਹਾਂਜੀ ਹਾਂਜੀ ਭਾਜੀ, ਨਹੀਂ
ਦਗਾਏ ਅਜੇ ਕਿ ਨਹੀਂ?
ਨਹੀਂ ਨਿਕਲੇ ਨਹੀਂ ਭਾਜੀ ਇਹਦੇ ਦੇ।
ਭਾਜੀ ਨਿਕਲ ਨਹੀਂ ਡਏ ਮਾੜੀ ਜਿਹੀ, ਹਜੇ 4 ਮਹੀਨਿਆਂ ਦੀ ਆ।
ਅੱਛਾ, ਕੋਈ ਜਾ ਕੇ ਸਿੰਗ ਦਗਾਲੇ।
ਹਾਂਜੀ ਹਾਂਜੀ,
ਹਾਂ, ਦਕਾਲੇ ਜਾ ਕੇ ਵੀਰ ਕੋਈ ਚਾਹ ਭਾਈ ਵਛੀ ਦੁੱਧ ਦਾ 12-13 ਕਿਲੋ, ਫਿਰ ਤੇ ਵਛੀ 45,000 ਦੀ ਵੇਚ ਦੀ।
ਤੇ ਮੁੱਲ ਫਿਰ ਇਹਦਾ? ਹਾਂਜੀ
45,000 ਦੇ ਵੇਚ ਦੇ ਜਾਨਵਰ ਭਾਈ ਦਵੇਂ।
ਹਾਂਜੀ,
ਹਾਂਜੀ, ਹੁਣ ਤੇ 25,000 ਦੀ ਦੇ ਦਈਏ ਦੋ ਜੋੜਾ ਹੀ,
ਹੁਣ ਦੱਸੋ 25,000 ਦੇ
ਕਰ ਦੋ ਮਾਨਤਾ ਨਾ ਹੋਰ।
3000 ਦੀ 22,000 ਦਾ ਜੋੜਾ ਦੇ ਦਾਂਗੇ ਭਾਜੀ, ਇਹ
20,000 ਦਾ ਜੋੜਾ ਜੀ।
ਦੇ ਦਾਂਗੇ ਭਾਜੀ,
ਦੇ ਦਾਂਗੇ
ਅੱਛਾ ਅੱਛਾ
1000 ਹੋਰ ਛੱਡ ਦੇਣ ਲੈਣ ਵਾਲੀ ਗੱਲ ਕੀਤੀ ਭਾਜੀ।
1000 ਹੋਰ 18,000 ਦਾ ਜੋੜਾ ਹੀ ਦੇ 18,000
ਅੱਛਾ, 18 ਦੇ ਤੇ।
18 ਦੇ 18, 36,000 ਦੀਆਂ ਤਿੰਨੇ ਦੇ ਦਾਂਗੇ।
ਦਾ। ਹਾਂ,
ਹਾਂਜੀ, 18 ਹੀ
ਅੱਛਾ, 18।
ਇੱਕ ਆ ਤੇ
ਆ ਤੇ
ਅੱਛਾ,
18 ਦੇ ਜੋੜਾ ਆ।
18,000 ਵੱਛੀ ਆ।
ਠੀਕ ਹੈ ਜੀ।
ਹਾਂਜੀ ਭਾਜੀ,
ਹਾਂਜੀ ਹਾਂਜੀ,
ਠੀਕ ਹੈ, ਤੇ ਬਾਕੀ ਤਸੱਲੀ ਕੋ ਤੁਹਾਡੇ ਘਰੋਂ ਕਰ।
ਤਸੱਲੀ ਭੈਣ ਭਰਾ ਸਾਡੇ ਘਰ ਭਾਜੀ ਦੋ ਟਾਈਮ ਕਰ ਲਏ, ਤਿੰਨ ਕਰ ਲਏ ਭਾਜੀ।
ਕਿਆ ਕਹਿੰਦੇ, ਮੱਛੀ ਕੱਲੀ ਲੈਣੀ ਫਿਰ 5000 ਦੀ।
ਇਹ ਕੱਲੀ ਵੱਛੀ ਕੋਈ ਭੈਣ ਭਰਾ
ਅੱਛਾ।
ਫਿਰ 5000 ਦੇਵਾਂਗੇ।
ਮੰਗੂਗਾ 5000 ਦੇਵਾਂ, ਕੱਲੀ ਗਾਂ 13,000 ਦੀ ਦੇਵਾਂਗੇ।
ਅੱਛਾ।
ਹਾਂਜੀ, ਕੋਈ ਕੇਵਲ ਭੈਣ ਭਰਾ ਕਹਿੰਦਾ ਕੱਲਾ ਬੱਚਾ ਦੇ ਦਿਓ।
ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤਸੱਲੀ ਕੋ ਤੁਹਾਡੇ ਘਰੋਂ ਕਰ।
ਹਾਂਜੀ ਹਾਂਜੀ ਤਸੱਲੀ ਕਰਕੇ ਵੇਖੋ।
ਤਸੱਲੀ ਸਾਡੇ ਘਰ ਵੀਰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਦੋ ਟਾਈਮ ਕਰ ਲਏ ਭਾਜੀ, ਤਿੰਨ ਟਾਈਮ ਕਰ ਲਏ।
ਹਾਂਜੀ
ਅੱਛਾ, ਬਾਅਦ ਚ ਨਾ ਕੋਈ ਉਲਾਮਾ ਤੁਹਾਨੂੰ ਦਵੇ ਤੇ ਨਾ ਸਾਨੂੰ ਦਵੇ।
ਹਾਂਜੀ, ਨਾ ਤੁਹਾਨੂੰ ਦਵੇ ਨਾ ਸਾਨੂੰ ਦਵੇ ਭਾਜੀ, ਗਰਮੀ ਦਾ ਮੌਸਮ ਆ।
ਹਾਂਜੀ,
ਹਾਂਜੀ।
ਹਾਂਜੀ ਹਾਂ।
ਠੀਕ ਹੈ ਜੀ।